Sanipura ਦੇ ਵਿੱਚ ਦੋ ਗੁੱਟ ਆਹਮੋ ਸਾਹਮਣੇ ਹੋਏ ਨੇ। ਆਵਾਰਾ ਕੁੱਤੇ ਨੇ ਬੱਚੇ ਨੂੰ ਜ਼ਖਮੀ ਕੀਤਾ ਸੀ, ਸੋ ਪਰਿਵਾਰ ਨੇ ਇਤਰਾਜ਼ ਜਤਾਇਆ। ਇਤਰਾਜ਼ ਜਤਾਉਣ ਤੇ ਕੀਤੀ ਗਈ ਪਰਿਵਾਰ ਦੇ ਨਾਲ ਕੁੱਟਮਾਰ। ਸੋ ਇੱਕ ਪਰਿਵਾਰ ਨੇ ਗਲੀ ਦੇ ਵਿੱਚ ਰੱਖਿਆ ਹੋਇਆ ਆਵਾਰਾ ਕੁੱਤਾ, ਪਰਿਵਾਰ ਨੇ ਇਲਜ਼ਾਮਾਂ ਤੋਂ ਇਨਕਾਰ ਕੀਤਾ ਹੈ। ਸੋ ਕੁੱਤੇ ਨੂੰ ਲੈ ਕੇ ਦੋ ਪਰਿਵਾਰ ਆਹਮੋ ਸਾਹਮਣੇ ਹੋਏ ਨੇ, ਜਿੱਥੇ ਕਿ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਇਹ ਦੂਸਰੇ ਪਰਿਵਾਰ ਦੇ ਆਵਾਰਾ ਕੁੱਤੇ ਨੇ ਇੱਕ ਬੱਚੇ ਨੂੰ ਜ਼ਖਮੀ ਕਰ ਦਿੱਤਾ ਸੀ, ਜਿਸ ਨੂੰ ਲੈ ਕੇ ਇੱਕ ਪਰਿਵਾਰ ਦੇ ਵੱਲੋਂ ਦੂਸਰੇ ਪਰਿਵਾਰ ਤੇ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਦੂਸਰੇ ਪਰਿਵਾਰ ਨੇ ਇਲਜ਼ਾਮਾਂ ਤੋਂ ਇਨਕਾਰ ਕੀਤਾ ਹੈ। ਸੋ ਇਤਰਾਜ਼ ਜਤਾਉਣ ਤੇ ਪਰਿਵਾਰ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਸੋ ਇੱਕ ਪਰਿਵਾਰ ਦੇ ਵੱਲੋਂ ਗਲੀ ਦੇ ਵਿੱਚ ਆਵਾਰਾ ਕੁੱਤਾ ਰੱਖਿਆ ਹੋਇਆ, ਜਿਸ ਦੇ ਕਰਕੇ ਦੋ ਪਰਿਵਾਰ ਆਹਮੋ ਸਾਹਮਣੇ ਹੋਏ ਨੇ।
जैसे बोलिया तो उन्होंने सामने से मेरे देवर वगैरह सब पे हाथ वगैरह उठाए।
ਇਹ ਲੜਾਈ ਜਿਹੜੀ ਹੈ ਬਹੁਤ ਵੱਧ ਗਈ ਸੀ?
हाँ जी, बहुत ज़्यादा। उन्होंने ईंट वगैरह भी मारी है ਸਾਡੇ घर में, सारी चीज़ें भी तोड़ा फोड़ी की है ਸਾਡੀ, उन्होंने बहुत नुकसान।
ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਹਾਂ।
ਪੁਲਿਸ ਨੂੰ ਕੰਪਲੇਂਟ?
हाँ जी, पुलिस कोई कार्रवाई नहीं कर रही है।
ਹਾਂਜੀ ਭਾਜੀ, ਕੀ ਨਾਮ ਆਪਣਾ?
ਭਾਈ ਸਾਹਿਲ ਕੁਮਾਰ ਮੇਰਾ ਨਾਮ ਹੈ।
ਹਾਂਜੀ।
ਸਾਹਿਲ ਕੁਮਾਰ ਨਾਮ ਹੈ।
ਇਹ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ Sanipura ਮੁਹੱਲੇ ਦੇ ਜੀ।
ਠੀਕ ਹੈ, ਇਹ ਕੀ ਮਾਮਲਾ ਸਾਰਾ?
ਸਰ, ਇੱਕ ਕੁੱਤੇ ਨੂੰ ਲੈ ਕੇ ਮਾਮਲਾ ਹੋਇਆ। ਇੱਕ ਅਵਾਰਾ ਕੁੱਤਾ ਸੀਗਾ, ਸਾਡੀ ਗਲੀ ਵਿੱਚ ਘੁੰਮਦਾ ਸੀ। ਜਿਹੜੇ ਉਹ ਸਾਡੇ ਸਾਹਮਣੇ ਵਾਲੇ ਗਵਾਂਢੀ ਉਹਨੂੰ ਰੋਟੀ ਰੋਟੀ ਪਾਉਂਦੇ ਸੀਗੇ ਤਾਂ ਸਾਰਿਆਂ ਨੂੰ ਨਾ ਵੱਢਦਾ ਫਿਰਦਾ ਸੀਗਾ। ਅਸੀਂ ਕਿਹਾ ਜੇ ਤੁਸੀਂ ਇਹਨੂੰ ਰੱਖਣਾ ਵਾ, ਇਹਨੂੰ ਸੰਗਲੀ ਪਾ ਕੇ ਤੁਸੀਂ ਰੱਖਿਆ ਕਰੋ। ਕਹਿੰਦੇ ਨਹੀਂ, ਅਸੀਂ ਇਹਨੂੰ ਖੁੱਲ੍ਹਾ ਹੀ ਛੱਡਣਾ ਵਾ ਇੱਦਾਂ। ਇਸ ਗੱਲ ਤੋਂ ਰਾਤੀ ਅਸੀਂ ਕੀ ਨਾਮ ਸਾਡੇ ਬਾਹਰ ਜਾ ਰਹੇ ਸੀਗੇ ਤੇ ਉਹ ਕੁੱਤਾ ਦੁਬਾਰਾ ਸਾਡੇ ਪਿੱਛੇ ਪੈ ਗਿਆ ਜੀ। ਉਹਨੇ ਸਾਡੇ ਕਾਕੇ ਦੇ ਪੈਰ ਤੇ ਨਹੁੰ ਵੀ ਮਾਰਿਆ ਤੇ ਉਹਨੂੰ ਅਸੀਂ ਸਮਝਾਉਣ ਲੱਗ ਪਏ। ਉਹ ਕਹਿੰਦੇ ਨਹੀਂ, ਅਸੀਂ ਬਹਿਸ ਬਸਾਈ ਕਰਨ ਲੱਗ ਪਏ ਤੇ ਉਹਨਾਂ ਨੇ ਆ ਕੇ, ਸਰ, ਮੇਰੀ ਵਾਈਫ ਬੋਲਦੇ ਪਏ ਸੀਗੇ ਤੇ ਉਹਨਾਂ ਨੇ ਥੱਪੜ ਮਾਰਿਆ। ਉਹਨਾਂ ਨੇ ਥੱਪੜ ਮਾਰਿਆ ਤੇ ਸਾਡੀ ਹੱਥਾ ਪਾਈ ਹੋ ਗਏ ਤੇ ਉਹਨਾਂ ਨੇ 25-30 ਜਣੇ ਮੈਨੂੰ ਪੈ ਗਏ। ਮੈਨੂੰ ਕੋਈ ਨਹੀਂ ਪਤਾ ਲੱਗਾ। ਉਹਨੇ ਮੇਰੇ ਦਾਤਰ ਮਾਰੇ, ਮੇਰੇ ਮਤਲਬ ਕਿ ਬਹੁਤ ਕੁਝ ਮਾਰਿਆ, ਮੈਨੂੰ ਸਮਝ ਨਹੀਂ ਆਈ। ਮੇਰੇ ਅੱਖਾਂ ਮੂਹਰੇ ਅੰਧੇਰਾ ਆ ਗਿਆ, ਮੈਨੂੰ ਕੁਝ ਦਿਖਦਾ ਨਹੀਂ ਪਿਆ ਸੀਗਾ।
ਉਹ ਤੁਹਾਡੇ ਗੁਆਂਢੀ ਆ? ਕੀ ਨਾਮ ਕੀ ਉਹਨਾਂ ਦਾ?
ਹਾਂਜੀ, ਗੁਆਂਢੀ ਆ ਜੀ। ਹੁਣ ਇੱਕ ਦਾ ਨਾਮ ਸੋਨੂ ਆ ਜੀ, ਇੱਕ ਦਾ ਨਾਮ ਰਵੀ ਆ, ਇੱਕ ਦਾ ਨਾਮ ਵਿਜੇ ਆ ਜੀ ਤੇ ਉਹਨਾਂ ਦਾ ਇੱਕ ਛੋਟਾ ਮੁੰਡਾ ਵਾ ਸੋਨੂ ਦਾ ਹਨੀ, ਤੇ ਇੱਕ ਹੈਪੀ ਨਾਮ ਆ ਤੇ ਉਹਨਾਂ ਦਾ ਜੀਜਾ ਵਾ ਸਾਹਿਬ, ਸਾਹਿਬ ਨਾਮ ਆ ਉਹਦਾ ਜੀਜੇ ਦਾ। ਹਾਂਜੀ, ਉਹ ਆ ਜੀ।
ਤੇ ਇਸ ਸੰਬੰਧ ਵਿੱਚ ਤੁਸੀਂ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਸਰ, ਕੀਤੀ।
ਤੇ ਪੁਲਿਸ ਨੇ ਕਿਹਾ?
ਹਾਂਜੀ। ਪੁਲਿਸ ਨੇ ਹਲੇ ਤੱਕ ਕੋਈ ਮਤਲਬ ਕਿ ਕੋਈ ਕਾਰਵਾਈ ਨਹੀਂ ਕੀਤੀ ਹਲੇ ਤੱਕ। ਮੈਂ ਕੱਲ੍ਹ ਰਾਤ ਦਾ ਦਾਖਲ ਪਿਆ ਹਸਪੀਟਲ।
ਅਸੀਂ ਉਹ ਦੰਦੀਆਂ ਵੱਢਦਾ। ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਕੁੱਤਾ ਰੱਖਿਆ ਵਾ, ਇਹਨੂੰ ਸੰਗਲੀ ਸੁੰਗਲੀ ਬੰਨ੍ਹ ਕੇ ਰੱਖੋ। ਪਿਛਲੇ 1.5 ਸਾਲਾਂ ਤੋਂ ਕੁੱਤਾ ਰੱਖੀ ਫਿਰਦੇ। ਮੈਂ ਉਹਨਾਂ ਨੂੰ ਚਾਰ ਵਾਰ ਵੀ ਕਿਹਾ ਤਾ ਕਿ ਕੁੱਤਾ ਸੰਭਾਲ ਕੇ ਰੱਖੋ, ਦੰਦੀਆਂ ਵੱਢਦਾ। ਇੱਥੋਂ ਤੱਕ ਕਿ ਮਹੱਲੇ 'ਚ ਇੱਕ ਬੱਚੇ ਤੇ ਦੰਦੀ ਵੱਢ ਵੀ ਚੁੱਕਿਆ ਵਾ। ਉਹਨਾਂ ਨੇ ਟੀਕੇ ਟੂਕੇ ਲਗਵਾਏ ਉਹਨੂੰ ਤੇ ਉਹਨਾਂ ਨੇ ਰਾਜੀਨਾਮਾ ਕਰ ਲਿਆ। ਮੈਂ ਇਹਨਾਂ ਨੂੰ ਚਾਰ ਵਾਰੀ ਸਮਝਾਤਾ। ਮੇਰਾ ਛੋਟਾ ਬੱਚਾ 3 ਸਾਲ ਦਾ, ਮੇਰੀ ਵਾਈਫ, ਅਸੀਂ ਬਾਜ਼ਾਰੋਂ ਕੱਲ ਰਾਤੀ 11 ਵਜੇ ਚੌਪਾਟੀ ਤੋਂ ਹੋ ਕੇ ਘਰੇ ਜਾ ਰਹੇ। ਬੱਚਾ ਮੇਰਾ ਕਹਿੰਦਾ, "ਪਾਪਾ, ਆਈਸਕ੍ਰੀਮ ਖਾਣੀ।" ਆਈਸਕ੍ਰੀਮ ਲੈ ਕੇ ਘਰੇ ਜਾਣ ਦੇ ਅਸੀਂ ਆਏ, ਪਿੱਛੋਂ ਇਹਨਾਂ ਦਾ ਕੁੱਤਾ ਆਇਆ, ਮੇਰੇ ਬੱਚੇ ਦੇ ਪੈਰ ਤੇ ਖਰੋਚ ਮਾਰਤੀ, ਠੀਕ ਆ, ਨਹੁੰ ਮਾਰਤਾ ਇਹਨਾਂ ਨੇ ਕੁੱਤੇ ਨੇ। ਤੇ ਇਹਨਾਂ ਨੇ ਕੁੱਤਾ ਰੱਖਿਆ ਹੋਇਆ ਤੇ ਮੈਂ ਕਿਹਾ ਇਹਨੂੰ ਬੰਨ੍ਹ ਕੇ ਰੱਖੋ। ਕਹਿੰਦੇ ਅਸੀਂ ਨਹੀਂ ਬੰਨਣਾ, ਜਾਓ। ਇਹ ਗਵਾਂਢੀ ਆ ਸਾਡੇ ਸਾਹਮਣੇ ਰਹਿੰਦੇ, ਕਹਿੰਦੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਅਸੀਂ ਕੁੱਤਾ ਨਹੀਂ ਬੰਨਣਾ, ਜੋ ਕਰਨਾ। ਮੈਂ ਜਦੋਂ ਸਮਝਾਣ ਗਿਆ, ਮੈਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੇਰਾ ਭਰਾ ਆਇਆ, ਇਹ ਤੇਜ਼ ਹਥਿਆਰ ਲੈ ਕੇ ਆਏ, ਡੰਡੇ ਲੈ ਕੇ ਆਏ, ਇਹਨਾਂ ਨੇ ਬਹੁਤ।